Samana ਇਲਾਕੇ ਦੇ ਵਿੱਚ ਦੋ ਸੜਕ ਹਾਦਸੇ ਹੋਏ। ਇੱਕ ਸੜਕ ਹਾਦਸਾ ਸਮਾਣਾ ਪਾਤੜਾਂ ਸੜਕ ਤੇ ਹੋਇਆ, ਜਿੱਥੇ ਅਕਾਲਗੜ੍ਹ ਗੁਰਦੁਆਰੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ, ਉਸ ਦੇ ਨਾਲ ਇੱਕ ਉਸਕਾ ਇੱਕ ਦੋਸਤ ਸੀ, ਦੋਨੋਂ ਜਾ ਰਹੇ ਸੀ ਪਾਤੜਾਂ ਸਾਈਡ ਤੋਂ। ਕਾਰ ਵਾਲੇ ਨੇ ਅੱਗੇ ਬ੍ਰੇਕ ਮਾਰਿਆ, ਜਿਹੜਾ ਕਿ ਉਹਨੇ ਦੱਸਿਆ ਜ਼ਖਮੀ ਨੌਜਵਾਨ ਨੇ, ਤਾਂ ਉਸ ਦੇ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਉਸ ਨੌਜਵਾਨ ਦੀ ਲੱਤ ਵਿੱਚ ਫ੍ਰੈਕਚਰ ਹੋਇਆ ਹੈ ਔਰ ਇੱਕ ਬੱਚਾ ਸਮਾਣਾ ਦੇ ਪਿੰਡ ਧਨੌਰੇ ਕੇ ਨਜ਼ਦੀਕ ਆਪਣੇ ਘਰ ਦੇ ਬਾਹਰ ਖੇਲ ਰਿਹਾ ਸੀ, ਮੋਟਰਸਾਈਕਲ ਸਵਾਰ ਟੱਕਰ ਮਾਰ ਕੇ ਉੱਥੋਂ ਫਰਾਰ ਹੋ ਗਿਆ, ਜਿਸ ਦੇ ਵਿੱਚ ਬੱਚਾ ਵੀ ਗੰਭੀਰ ਜ਼ਖਮੀ ਹੈ। ਉਹਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਿਆਂਦਿਆ ਗਿਆ, ਲੇਕਿਨ ਉਸ ਦੇ ਵੀ ਫ੍ਰੈਕਚਰ ਦੱਸਿਆ ਗਿਆ। ਦੋਨੋਂ ਹਾਦਸਿਆਂ ਦੀ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਨਾਲ ਥੇ? ਕੀ ਨਾਮ ਹੈ ਤੁਹਾਡਾ?
ਮੇਰਾ ਕਰਨ ਜੀ।
ਹੈਂ?
ਕਰਨ।
ਕਰਨ, ਤੁਸੀਂ ਪਤਨੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੇ ਗਏ ਸੀ ਇੱਧਰ ਪਿੱਛੇ?
ਕਾਲਜ ਸੀ।
ਕਿੱਥੇ, ਸਮਾਣੇ? ਅੱਛਾ, ਕਾਲਜ ਤੋਂ ਵਾਪਸ ਜਾ ਰਹੇ ਥੇ। ਕੀ ਆਇਆ ਮੂਹਰੇ? ਤੁਸੀਂ ਪਿੱਛੇ ਬੈਠੇ ਥੇ?
ਹਾਂਜੀ, ਘੱਗੇ ਘੱਗੇ ਉਹਨਾਂ ਨੇ ਗੱਡੀ ਰੋਕ ਲਈ, ਗੱਡੀ ਉਹਨੇ ਇੱਕੋ ਲਖਤ ਰੋਕ ਲਈ, ਤਾਂ ਕਰਕੇ ਮੋਟਰਸਾਈਕਲ ਕੰਟਰੋਲ ਨਹੀਂ ਹੋਇਆ, ਉਹਨਾਂ ਦੇ ਵਿੱਚ ਵੱਜਿਆ।
ਗੱਡੀ ਮੂਹਰੇ ਸੀ? ਕੌਣ ਲੈ ਆਇਆ ਤੁਹਾਨੂੰ ਇੱਥੇ, ਇੱਕ ਸੌ ਅੱਠ ਵਾਲੇ?
ਹਾਂਜੀ।
ਸਾਹਿਲਪ੍ਰੀਤ ਸਿੰਘ ਪਾਤੜਾਂ।
ਅੱਛਾ, ਕਾਸ ਤੇ ਜਾ ਰਹੇ ਸੀ ਤੁਸੀਂ?
ਮੋਟਰਸਾਈਕਲ 'ਤੇ।
ਤੇ ਕੀ ਆਇਆ ਮੂਹਰੇ?
ਗੱਡੀ ਵਾਲਾ ਸੀ ਇੱਕੋ ਲਖਤ ਨੇ ਬ੍ਰੇਕ ਲਾ ਤੀ।
ਅੱਛਾ।
ਦੋ ਮੁੰਡੇ ਸੀ ਨਾਲ, ਪਤਾ ਨਹੀਂ।
ਪਤਾ ਨਹੀਂ ਉਹਨਾਂ ਦਾ?
ਹਾਂਜੀ।
कोमल।
कहाँ रहते हो तुम?
तनौड़ी। एक्सीडेंट हुआ, हम चले गए काम पे, बच्चे खेलते थे रोड पे।
अच्छा।
रोड पे गया, चले गए, हम लस्सी लेने जा रहे थे सरदारों घर में।
हम्म।
उधर से मोटरसाइकिल वाला आया, वो सट मार के भज गया, कोई घर देखा भी नहीं था।
उधर उधर रहते हो?
सड़क के पास।
साहिलप्रीत सिंह। हाँ, चोट इनके एक तो मुंह पे लगी है, चिन पे, और इनके फ्रैक्चर भी लग रहे हैं। हाँ जी, रखेंगे, एडमिट कर लिए इनको हमने।
एडमिट पी आई भेजोगे?
हाँ जी, पी आई भेजा फिर हमने।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.